ਇਹ ਯੋਧੇ ਨਹੀਂ ਹਾਰਨ ਵਾਲੇ, ਰਹਿਣ ਫਰਕ ਦੇ ਡੌਲੇ। ਦੁੱਖ ਸੁੱਖ ਸਾਰੇ ਸਿਰ ਤੋਂ ਲੰਘਦੇ, ਇਹ ਬਿਲਕੁਲ ਨਾ ਗੌਲੇ। ਰੁੱਤਾਂ ਦੀ ਤਬਦੀਲੀ ਆਉਂਦੀ, ਖਿੜਿਆ ਫੁੱਲ ਗੁਲਾਬ। ਹੌਲੀ ਹੌਲੀ ਹੀ ਚੱਲ ਪਊ, ਹੋ ਗਿਆ ਜ਼ਖਮੀ ਪੰਜਾਬ। ਹੌਲੀ ਹੌਲੀ ਹੀ ਚੱਲ ਪਊ, ਹੋ ਗਿਆ ਜ਼ਖਮੀ ਪੰਜਾਬ। ਇਹ ਨਾ ਜੁਰਮ ਕਿਸੇ ਤੇ ਕਰਦੇ, ਸਭ ਦਾ ਦੁੱਖ ਵੰਡਾਉਂਦੇ। ਮੋਢੇ ਦੇ ਨਾਲ ਲਾ ਕੇ ਮੋਢਾ, ਡਿੱਗਿਆਂ ਤਾਈਂ ਉਠਾਉਂਦੇ। ਦੁੱਖ ਸੁੱਖ ਵਿੱਚ ਇਕੱਠੇ ਰਹਿੰਦੇ, ਡੁੱਲਦਾ ਰਹੇ ਸਬਾਬ। ਹੌਲੀ ਹੌਲੀ ਹੀ ਚੱਲ ਪਊ, ਹੋ ਗਿਆ ਜ਼ਖਮੀ ਪੰਜਾਬ। ਹੌਲੀ ਹੌਲੀ ਹੀ ਚੱਲ ਪਊ, ਹੋ ਗਿਆ ਜ਼ਖਮੀ ਪੰਜਾਬ। ਇਹ ਅੰਨਦਾਤਾ ਦੁਨੀਆ ਜਾਣੇ, ਹੱਥੀਂ ਮਿਹਨਤ ਕਰਦਾ ਏ। ਆਪ ਭਾਵੇਂ ਭੁੱਖਾ ਰਹਿ ਜਾਵੇ, ਪੇਟ ਲੋਕਾਂ ਦਾ ਭਰਦਾ। ਘਾਟੇ ਵਾਧੇ ਸਭ ਕੁਝ ਚੱਲਦਾ, ਰੱਖਦਾ ਨਹੀਂ ਹਿਸਾਬ। ਹੌਲੀ ਹੌਲੀ ਹੀ ਚੱਲ ਪਊ, ਹੋ ਗਿਆ ਜ਼ਖਮੀ ਪੰਜਾਬ। ਹੌਲੀ ਹੌਲੀ ਹੀ ਚੱਲ ਪਊ, ਹੋ ਗਿਆ ਜ਼ਖਮੀ ਪੰਜਾਬ। ਇਹ ਲੋਕਾਂ ਦੇ ਦੁੱਖ ਵੰਡਾਉਂਦਾ, ਝੱਲਦਾ ਦੁੱਖ ਹਜ਼ਾਰਾਂ। ਹਾਏ ਕਦੇ ਸੋਕੇ ਦਾ ਫਿਕਰ ਸਤਾਵੇ, ਕਦੇ ਪਾਣੀ ਦੀਆਂ ਮਾਰਾਂ। ਦੇਸ਼ ਕੌਮ ਲਈ ਜਾਨਾਂ ਵਾਰੇ, ਦਿੰਦਾ ਨਹੀਂ ਜਵਾਬ। ਹੌਲੀ ਹੌਲੀ ਚੱਲ ਪਊ, ਹੋ ਗਿਆ ਜ਼ਖਮੀ ਪੰਜਾਬ। ਹੌਲੀ ਹੌਲੀ ਹੀ ਚੱਲ ਪਊ, ਹੋਇਆ ਜ਼ਖਮੀ ਪੰਜਾਬ। ਹਾਏ।